ਜਿਸ ਦਾ ਹੈ ਅੱਜ ਹੈਪੀ ਬਰਥਡੇ। ਹੈਪੀ ਬਰਥਡੇ ਦੀਆਂ ਇਹਨੂੰ ਹਜ਼ਾਰ ਹਜ਼ਾਰ ਸ਼ੁਭਕਾਮਨਾਵਾਂ ਤੇ ਸਾਨੂੰ ਇੱਕ ਗੀਤ ਸੁਣਾ ਰਿਹਾ।
ਉਹ ਗੱਲਾਂ ਵੀਰੇ ਸੱਚ ਸੱਚ ਜੋ ਵੀ ਤੂੰ ਕੀਤੀਆਂ, ਤੂੰ ਤਾਂ ਬਸ ਕੀਤੀਆਂ ਨੇ ਮੇਰੇ ਨਾਲ ਬੀਤੀਆਂ। ਜਿਹਦੇ ਨਾਲ ਬਹਿੰਦੇ ਸਾਲੇ ਉਹਨੂੰ ਡੰਗ ਮਾਰਦੇ, ਬੁੱਕਲਾਂ 'ਚ ਖੇਡਦੇ ਆ ਸੱਪਾਂ ਦੀਆਂ ਨੀਤੀਆਂ। ਇੱਕ ਸੀਗਾ ਟਾਈਮ ਲੋਕ ਤਾਨੇ ਸੀਗੇ ਕੱਸਦੇ, ਮਿਡਲ ਕਲਾਸ ਬੰਦਾ ਮੈਨੂੰ ਸੀਗੇ ਦੱਸਦੇ। ਪੈਸੇ ਨਾਲ ਜੱਜ ਕਰਦੇ ਸੀਗੇ ਔਕਾਤਾਂ ਨੂੰ, ਸ਼ਕਲੋਂ ਨੀ ਸੋਹਣਾ ਬਾਈ ਆ ਕੇ ਸੀ ਹੱਸਦੇ। ਮੈਂ ਕਿਹਾ ਬਾਈ ਤੂੰ ਕਹਿੰਦਾ ਵੇਖੀਂ ਪੈਂਦੀਆਂ, ਗੱਲਾਂ ਨੀ ਸੱਚ ਇੱਥੇ ਸਦਾ ਨੀ ਰਹਿੰਦੀਆਂ। ਜੁਰਤ ਚਾਹੀਦੀ ਜੰਗ ਜ਼ਿੰਦਗੀ ਨੂੰ ਜਿੱਤਣੇ ਨੂੰ, ਪੱਲੇ ਆ ਮਕਾਨ ਇੱਥੇ ਸ਼ਕਲਾਂ ਨੀ ਵਹਿੰਦੀਆਂ। ਰੀਤ ਹੋਈ ਹੋਈ ਚੇਂਜ, ਰੀਤ ਦੁਨੀਆ ਤੋਂ ਚੇਂਜ ਹੋਈ, ਪਰ ਸੀਗਾ ਸਾਈਕਲ ਤੇ ਸਾਈਕਲ ਤੋਂ ਰੇਂਜ ਹੋਈ। ਮਾਰਦੀਆਂ ਗੱਲਾਂ ਸਾਲੀ ਦੁਨੀਆ ਤਾਂ ਵਿਹਲੀ ਆ, ਦੇਖ ਜੀਟੀ ਰੋਡ ਉੱਤੇ ਕਿੱਲੇ ਚ ਹਵੇਲੀ ਆ।